ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ ਵੀਜ਼ਾ ਲਈ ਭਾਰਤੀਆਂ ਨੂੰ ਸਭ ਤੋਂ ਲੰਬਾ ਇੰਤਜ਼ਾਰ, ਵਿਜ਼ਟਰ ਲਈ ਨੜਿੰਨਵੇਂ, ਸੁਪਰ ਵੀਜ਼ਾ ਮਨਜ਼ੂਰੀ ਲਈ ਇੱਕ ਸੌ ਉਣਹੱਤਰ ਦਿਨ। ਦਿੱਲੀ ਬਲਾਸਟ ਤੇ ਕੈਨੇਡਾ ਹਾਈ ਕਮਿਸ਼ਨ ਨੇ ਜਤਾਇਆ ਦੁੱਖ, ਕੈਨੇਡੀਅਨ ਨਾਗਰਿਕਾਂ ਲਈ ਜਾਰੀ ਕੀਤੇ ਨਵੇਂ ਦਿਸ਼ਾ ਨਿਰਦੇਸ਼। ਕੈਨੇਡਾ ਦਾ ਦੌਰਾ ਕਰ ਰਹੇ ਭਾਰਤੀ ਵਿਦੇਸ਼ ਮੰਤਰੀ ਐਸ ਜੈਸ਼ੰਕਰ, ਵਪਾਰ ਸਮਝੌਤੇ ਦੇ ਨਾਲ ਕਈ ਖੇਤਰਾਂ 'ਚ ਸਹਿਯੋਗ ਦੀ ਉਮੀਦ। ਵੱਡੇ ਪ੍ਰੋਜੈਕਟਾਂ ਦੇ ਅਗਲੇ ਗੇੜ ਦਾ ਐਲਾਨ ਕਰਨਗੇ ਕਾਰਨੀ, ਸਤੰਬਰ 'ਚ ਪੰਜ ਰਾਸ਼ਟਰ ਨਿਰਮਾਣ ਪ੍ਰੋਜੈਕਟ ਐਲਾਨੇ ਗਏ ਸਨ। Immigration, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ ਦੀ ਨਵੀਨਤਮ ਅਪਡੇਟ ਅਨੁਸਾਰ ਕੈਨੇਡੀਅਨ ਵਿਜ਼ਟਰ ਵੀਜ਼ਾ ਲਈ ਮੁੱਖ ਸਰੋਤ ਦੇਸ਼ਾਂ 'ਚੋਂ ਭਾਰਤੀ ਯਾਤਰੀਆਂ ਨੂੰ ਹੁਣ ਸਭ ਤੋਂ ਲੰਬੇ ਸਮੇਂ ਤੱਕ ਉਡੀਕ ਕਰਨੀ ਪੈ ਰਹੀ ਹੈ, ਜਿੱਥੇ ਯਾਤਰੀਆਂ ਨੂੰ ਮਨਜ਼ੂਰੀ ਮਿਲਣ 'ਚ ਔਸਤਨ ਨੜਿੰਨਵੇਂ ਦਿਨ ਲੱਗ ਰਹੇ ਨੇ। ਜਿਹੜੇ ਲੋਕ ਸੁਪਰ ਵੀਜ਼ਾ ਸ਼੍ਰੇਣੀ ਅਧੀਨ ਅਰਜ਼ੀ ਦੇ ਰਹੇ ਨੇ, ਜੋ ਆਮ ਤੌਰ ਤੇ ਸਥਾਈ ਨਿਵਾਸੀਆਂ ਦੇ ਮਾਪਿਆਂ ਤੇ ਦਾਦਾ ਦਾਦੀ ਦੁਆਰਾ ਵਰਤੀ ਜਾਂਦੀ ਹੈ, ਉਹਨਾਂ ਲਈ ਪ੍ਰੋਸੈਸਿੰਗ ਸਮਾਂ ਇੱਕ ਸੌ ਉਣਹੱਤਰ ਦਿਨ ਹੈ। I R C C ਨੇ ਕਿਹਾ ਹੈ ਕਿ ਵਰਤਮਾਨ 'ਚ ਅੱਸੀ ਫੀਸਦ ਅਰਜ਼ੀਆਂ ਨੂੰ ਅਸਲ ਸਮੇਂ 'ਚ ਪ੍ਰੋਸੈਸ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਾਂ ਦੇ ਨਿਸ਼ਚਿਤ ਟੀਚਿਆਂ ਤੋਂ ਇੱਕ ਵੱਡਾ ਬਦਲਾਅ ਦਰਸਾਉਂਦਾ ਹੈ। ਇਸ ਸਾਲ ਦੇ ਸ਼ੁਰੂ 'ਚ I R C C ਨੇ ਅਸਲ ਸਮਾਂ ਸਾਰਣੀਆਂ ਦਿਖਾਉਣ ਲਈ ਆਪਣਾ ਪ੍ਰੋਸੈਸਿੰਗ ਇੰਟਰਫੇਸ ਮੁੜ ਡਿਜ਼ਾਈਨ ਕੀਤਾ। ਨਵੇਂ ਸਿਸਟਮ ਦੇ ਤਹਿਤ ਨਾਗਰਿਕਤਾ ਤੇ ਸਥਾਈ ਨਿਵਾਸ ਬਾਰੇ ਡੇਟਾ ਮਹੀਨਾਵਾਰ ਅਪਡੇਟ ਕੀਤਾ ਜਾਂਦਾ ਹੈ, ਜਦਕਿ ਅਸਥਾਈ ਵੀਜ਼ਿਆਂ ਅਤੇ ਪਰਮਿਟਸ ਬਾਰੇ ਡੇਟਾ ਹਫ਼ਤਾਵਾਰੀ ਅਪਡੇਟ ਕੀਤਾ ਜਾਂਦਾ ਹੈ। ਅਧਿਕਾਰੀਆਂ ਨੇ ਨੋਟ ਕੀਤਾ ਕਿ ਪ੍ਰੋਸੈਸਿੰਗ ਸਮਾਂ ਕਈ ਕਾਰਕਾਂ ਤੇ ਨਿਰਭਰ ਕਰਦਾ ਰਹਿੰਦਾ ਹੈ, ਜਿਸ ਵਿੱਚ ਬੈਕਗਰਾਉਂਡ ਚੈੱਕ, ਦਫ਼ਤਰ ਦਾ ਕੰਮ ਦਾ ਬੋਝ ਅਤੇ ਅਰਜ਼ੀ ਜਮ੍ਹਾਂ ਕਰਾਉਣ ਦੀ ਥਾਂ ਸ਼ਾਮਲ ਹੈ। ਇਹ ਸਾਰੇ ਫਾਈਲਾਂ ਦੇ ਪ੍ਰੋਸੈਸ ਹੋਣ ਦੀ ਰਫ਼ਤਾਰ ਨੂੰ ਪ੍ਰਭਾਵਿਤ ਕਰਦੇ ਨੇ। ਕੈਨੇਡਾ ਦੇ ਨਾਗਰਿਕਤਾ backlog 'ਚ ਵਰਤਮਾਨ 'ਚ ਲਗਭਗ ਦੋ ਲੱਖ ਨੱਬੇ ਹਜ਼ਾਰ ਸੱਤ ਸੌ ਬਿਨੈਕਾਰ ਸ਼ਾਮਲ ਨੇ, ਜਿੱਥੇ ਫੈਸਲੇ ਲਈ ਔਸਤਨ ਤੇਰਾਂ ਮਹੀਨਿਆਂ ਦੀ ਉਡੀਕ ਹੈ। ਨਾਗਰਿਕਤਾ ਸਰਟੀਫਿਕੇਟਸ ਨੂੰ ਨੌਂ ਮਹੀਨੇ ਲੱਗ ਸਕਦੇ ਨੇ, ਜਦਕਿ ਨਾਗਰਿਕਤਾ ਛੱਡਣ ਦੀਆਂ ਬੇਨਤੀਆਂ ਲਗਭਗ ਬਾਈ ਮਹੀਨਿਆਂ ਤੱਕ ਖਿੱਚੀਆਂ ਜਾਂਦੀਆਂ ਨੇ। ਸਥਾਈ ਨਿਵਾਸੀ ਦਰਜਾ ਨਵਿਆਉਣ ਦੀਆਂ ਅਰਜ਼ੀਆਂ ਲਗਭਗ ਉਨੱਤੀ ਦਿਨਾਂ ਦੇ ਵਿੱਚ ਪ੍ਰੋਸੈਸ ਕੀਤੀਆਂ ਜਾ ਰਹੀਆਂ ਨੇ। ਨਵੇਂ ਪੀਆਰ ਕਾਰਡ ਲਈ ਲਗਭਗ ਦੋ ਮਹੀਨੇ ਦਾ ਸਮਾਂ ਲੱਗਦਾ ਹੈ, ਹਾਲਾਂਕਿ ਪਰਿਵਾਰਕ ਸਪਾਂਸਰਸ਼ਿਪ ਸਭ ਤੋਂ ਹੌਲੀ ਸ਼੍ਰੇਣੀਆਂ ਚੋਂ ਇੱਕ ਨੇ। ਕੈਨੇਡਾ ਦੇ ਅੰਦਰੋਂ ਜੀਵਨ ਸਾਥੀ ਦੀਆਂ ਅਰਜ਼ੀਆਂ 'ਚ ਲਗਭਗ ਵੀਹ ਮਹੀਨੇ ਲੱਗਦੇ ਨੇ, ਜਦਕਿ ਕੈਨੇਡਾ ਤੋਂ ਬਾਹਰੋਂ ਦਾਇਰ ਕੀਤੀਆਂ ਅਰਜ਼ੀਆਂ ਲਈ ਚੌਦਾਂ ਮਹੀਨਿਆਂ ਦੀ ਲੋੜ ਹੁੰਦੀ ਹੈ। ਕਿਊਬਿਕ 'ਚ ਵਾਧੂ ਸੂਬਾਈ ਪ੍ਰਕਿਰਿਆਵਾਂ ਕਾਰਨ ਦੋਵਾਂ ਪ੍ਰਕਿਰਿਆਵਾਂ 'ਚ ਲਗਭਗ ਤਿੰਨ ਸਾਲ ਲੱਗ ਸਕਦੇ ਨੇ। ਮਾਨਵਤਾਵਾਦੀ ਤੇ ਹਮਦਰਦੀ ਭਰੇ ਆਧਾਰਾਂ ਤੇ ਦਾਇਰ ਕੀਤੀਆਂ ਗਈਆਂ ਅਰਜ਼ੀਆਂ ਅਜੇ ਵੀ ਸਭ ਤੋਂ ਲੰਬੀ ਦੇਰੀ ਦਾ ਸਾਹਮਣਾ ਕਰ ਰਹੀਆਂ ਨੇ, ਜਿਨ੍ਹਾਂ ਦਾ ਔਸਤ ਪ੍ਰੋਸੈਸਿੰਗ ਸਮਾਂ ਦਸ ਸਾਲਾਂ ਤੋਂ ਵੱਧ ਹੈ। ਇਸ ਦੌਰਾਨ ਸੁਰੱਖਿਅਤ ਵਿਅਕਤੀਆਂ, ਸ਼ਰਨਾਰਥੀਆਂ ਤੇ ਪਨਾਹ ਮੰਗਣ ਵਾਲਿਆਂ ਨਾਲ ਸੰਬੰਧਿਤ ਮਾਮਲਿਆਂ 'ਚ ਸੂਬੇ ਦੇ ਆਧਾਰ ਤੇ ਸੌ ਤੋਂ ਇੱਕ ਸੌ ਛੇ ਮਹੀਨੇ ਲੱਗ ਸਕਦੇ ਨੇ। I R C C ਦੇ ਹਾਲ ਹੀ ਦੇ ਸਿਸਟਮ 'ਚ ਵੱਡੇ ਬਦਲਾਅ ਦੇ ਬਾਵਜੂਦ ਬਿਨੈਕਾਰਾਂ ਦੇ ਵੱਡੇ ਹਿੱਸੇ ਨੂੰ ਅਨਿਸ਼ਚਿਤਤਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਕੈਨੇਡੀਅਨ immigration ਸਿਸਟਮ ਕਈ ਵੀਜ਼ਾ ਸ਼੍ਰੇਣੀਆਂ 'ਚ ਵੱਧਦੇ backlog ਨੂੰ ਨਿਪਟਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਭਾਰਤ 'ਚ ਕੈਨੇਡਾ ਦੇ ਹਾਈ ਕਮਿਸ਼ਨ ਨੇ ਦਿੱਲੀ ਲਾਲ ਕਿਲੇ ਵਿਖੇ ਹੋਏ ਧਮਾਕੇ 'ਚ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਪ੍ਰਤੀ ਹਮਦਰਦੀ ਪ੍ਰਗਟ ਕੀਤੀ ਹੈ ਤੇ ਧਮਾਕੇ ਨੂੰ ਭਿਆਨਕ ਦੱਸਿਆ ਹੈ। ਹਾਈ ਕਮਿਸ਼ਨ ਨੇ ਐਕਸ ਤੇ ਸਾਂਝੀ ਕੀਤੀ ਇੱਕ ਪੋਸਟ 'ਚ ਕਿਹਾ, ਕੈਨੇਡਾ ਨਵੀਂ ਦਿੱਲੀ 'ਚ ਹੋਏ ਭਿਆਨਕ ਧਮਾਕੇ 'ਚ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਪ੍ਰਤੀ ਆਪਣੀ ਹਮਦਰਦੀ ਪ੍ਰਗਟ ਕਰਦਾ ਹੈ ਅਤੇ ਜ਼ਖਮੀਆਂ ਦੇ ਜਲਦੀ ਠੀਕ ਹੋਣ ਦੀ ਕਾਮਨਾ ਕਰਦਾ ਹੈ। ਇੱਕ ਵੱਖਰੀ ਪੋਸਟ 'ਚ ਮਿਸ਼ਨ ਨੇ ਭਾਰਤ 'ਚ ਕੈਨੇਡੀਅਨ ਨਾਗਰਿਕਾਂ ਲਈ ਐਮਰਜੈਂਸੀ ਸੰਪਰਕ ਵੇਰਵੇ ਵੀ ਸਾਂਝੇ ਕੀਤੇ, ਜਿਸ ਵਿੱਚ ਕਿਹਾ ਗਿਆ ਹੈ, ਐਮਰਜੈਂਸੀ ਕੌਂਸਲਰ ਸਹਾਇਤਾ ਦੀ ਲੋੜ ਵਾਲੇ ਕੈਨੇਡੀਅਨ ਗਲੋਬਲ ਅਫੇਅਰਜ਼ ਕੈਨੇਡਾ ਦੇ Emergency Watch and Response Centre ਨਾਲ ਵੈਬਸਾਈਟ ਤੇ ਸੰਪਰਕ ਕਰ ਸਕਦੇ ਨੇ। ਜ਼ਿਕਰਯੋਗ ਹੈ ਕਿ ਕੈਨੇਡੀਅਨ ਐਮਬੈਸੀ ਦਾ ਇਹ ਮੈਸੇਜ ਲਾਲ ਕਿਲਾ ਮੈਟਰੋ ਸਟੇਸ਼ਨ ਦੇ ਗੇਟ ਨੰਬਰ ਇੱਕ ਦੇ ਨੇੜੇ ਖੜ੍ਹੀ ਹਰਿਆਣਾ ਰਜਿਸਟਰਡ ਕਾਰ 'ਚ ਇੱਕ ਭਿਆਨਕ ਧਮਾਕੇ ਦੇ ਕੁਝ ਘੰਟਿਆਂ ਬਾਅਦ ਆਇਆ ਹੈ, ਜਿਸ ਵਿੱਚ ਘੱਟੋ-ਘੱਟ ਬਾਰਾਂ ਦੇ ਕਰੀਬ ਲੋਕ ਮਾਰੇ ਗਏ, ਜਦਕਿ ਇੱਕ ਦਰਜਨ ਤੋਂ ਵੱਧ ਹੋਰ ਜ਼ਖਮੀ ਹੋ ਗਏ। ਧਮਾਕੇ ਕਾਰਨ ਕਈ ਨੇੜਲੇ ਵਾਹਨਾਂ ਨੂੰ ਅੱਗ ਲੱਗ ਗਈ ਤੇ ਆਸ-ਪਾਸ ਦੀਆਂ ਸਟਰੀਟ ਲਾਈਟਸ ਤੇ ਪਾਰਕ ਕੀਤੀਆਂ ਕਾਰਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ। ਜ਼ਖਮੀਆਂ ਨੂੰ ਐਲਐਨਜੇਪੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਤੇ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ। ਧਮਾਕੇ ਦੇ ਕੁਝ ਮਿੰਟਾਂ ਦੇ ਅੰਦਰ ਹੀ ਪੁਲਿਸ, ਐਨਆਈਏ, ਐਨਐਸਜੀ ਅਤੇ ਫੋਰੈਂਸਿਕ ਟੀਮਾਂ ਮੌਕੇ ਤੇ ਪਹੁੰਚ ਗਈਆਂ ਤੇ ਉਦੋਂ ਤੋਂ ਪੂਰੇ ਖੇਤਰ ਨੂੰ ਘੇਰ ਲਿਆ ਗਿਆ ਹੈ। ਅਧਿਕਾਰੀ ਇਸ ਸਮੇਂ ਧਮਾਕੇ ਦੇ ਸਹੀ ਕਾਰਨਾਂ ਦਾ ਪਤਾ ਲਗਾਉਣ ਅਤੇ ਘਟਨਾਵਾਂ ਦੇ ਕ੍ਰਮ ਦਾ ਪਤਾ ਲਗਾਉਣ ਲਈ ਸੀਸੀਟੀਵੀ ਫੁਟੇਜ ਦੀ ਜਾਂਚ ਕਰ ਰਹੇ ਨੇ। ਭਾਰਤ ਦੇ ਵਿਦੇਸ਼ ਮਾਮਲਿਆਂ ਦੇ ਮੰਤਰੀ ਐਸ ਜੈਸ਼ੰਕਰ ਜੀ ਸੱਤ ਦੇ ਵਿਦੇਸ਼ ਮੰਤਰੀਆਂ ਦੀ ਮੀਟਿੰਗ 'ਚ ਹਿੱਸਾ ਲੈਣ ਲਈ ਕੈਨੇਡਾ ਦਾ ਦੌਰਾ ਕਰ ਰਹੇ ਨੇ। ਉਹਨਾਂ ਦਾ ਮੁੱਖ ਉਦੇਸ਼ ਮੇਜ਼ਬਾਨ ਦੇਸ਼ ਨਾਲ ਦੁਵੱਲੇ ਵਪਾਰ ਸਮਝੌਤੇ ਬਾਰੇ ਗੱਲਬਾਤ ਮੁੜ ਸ਼ੁਰੂ ਕਰਨ ਦੇ ਨਾਲ-ਨਾਲ ਤਕਨਾਲੋਜੀ, ਊਰਜਾ ਅਤੇ ਮਹੱਤਵਪੂਰਨ ਖਣਿਜਾਂ ਦੇ ਖੇਤਰਾਂ 'ਚ ਸਹਿਯੋਗ ਤੇ ਨਜ਼ਰ ਰੱਖਣਾ ਹੈ। ਅਗਸਤ 'ਚ ਦੋਵਾਂ ਦੇਸ਼ਾਂ ਦੁਆਰਾ ਆਪਸੀ ਤੌਰ ਤੇ ਹਾਈ ਕਮਿਸ਼ਨਰਾਂ ਦੀ ਬਹਾਲੀ ਤੋਂ ਬਾਅਦ ਜੈਸ਼ੰਕਰ ਕੈਨੇਡਾ ਦਾ ਦੌਰਾ ਕਰਨ ਵਾਲੇ ਪਹਿਲੇ ਭਾਰਤੀ ਮੰਤਰੀ ਹੋਣਗੇ। ਭਾਰਤ ਤੋਂ ਇਲਾਵਾ Australia, Brazil, Saudi Arab, Mexico, ਦੱਖਣੀ ਕੋਰੀਆ, ਦੱਖਣੀ ਅਫਰੀਕਾ ਤੇ ਯੂਕਰੇਨ ਨੂੰ ਵੀ ਜੀ ਸੱਤ ਵਿਦੇਸ਼ ਮੰਤਰੀਆਂ ਦੀ ਮੀਟਿੰਗ 'ਚ ਸੱਦਾ ਦਿੱਤਾ ਗਿਆ ਹੈ। ਜੈਸ਼ੰਕਰ ਆਪਣੇ ਦੌਰੇ ਦੌਰਾਨ ਜੀ ਸੱਤ ਦੇਸ਼ਾਂ ਦੇ ਨਾਲ-ਨਾਲ ਸੱਦੇ ਗਏ ਦੇਸ਼ਾਂ ਦੇ ਕਈ ਹਮਰੁਤਬਾ ਨੂੰ ਮਿਲ ਸਕਦੇ ਨੇ। ਜੈਸ਼ੰਕਰ ਦਾ ਕੈਨੇਡਾ ਦੌਰਾ ਪਿਛਲੇ ਮਹੀਨੇ ਉਹਨਾਂ ਦੀ ਹਮਰੁਤਬਾ ਅਨੀਤਾ ਆਨੰਦ ਦੇ ਭਾਰਤ ਦੌਰੇ ਤੋਂ ਬਾਅਦ ਹੋ ਰਿਹਾ ਹੈ। ਉਸ ਦੇ ਦੌਰੇ ਦੌਰਾਨ ਦੋਵੇਂ ਧਿਰਾਂ ਦੁਵੱਲੇ ਵਪਾਰ ਅਤੇ ਨਿਵੇਸ਼ ਬਾਰੇ ਮੰਤਰੀ ਪੱਧਰੀ ਚਰਚਾਵਾਂ ਜਲਦੀ ਤੋਂ ਜਲਦੀ ਸ਼ੁਰੂ ਕਰਨ ਲਈ ਸਹਿਮਤ ਹੋਏ ਸਨ। ਪ੍ਰਧਾਨ ਮੰਤਰੀ mark carney ਅਨੁਸਾਰ ਫੈਡਰਲ ਸਰਕਾਰ ਇਸ ਹਫ਼ਤੇ ਦੇ ਅੰਤ ਤੱਕ ਵੱਡੇ ਪ੍ਰੋਜੈਕਟਾਂ ਦੀ ਅਗਲੀ ਸੂਚੀ ਜਾਰੀ ਕਰੇਗੀ, ਜਿਨ੍ਹਾਂ ਨੂੰ ਤੇਜ਼ ਮਨਜ਼ੂਰੀ ਦਿੱਤੀ ਜਾਵੇਗੀ। ਇਹ ਸਭ ਉਹਨਾਂ ਕੋਸ਼ਿਸ਼ਾਂ ਦਾ ਹਿੱਸਾ ਹੈ ਜੋ ਕੈਨੇਡਾ ਅਮਰੀਕਾ ਨਾਲ ਚੱਲ ਰਹੇ ਟੈਰਿਫ ਵਿਵਾਦ ਦੇ ਦੌਰਾਨ ਅਰਥ ਵਿਵਸਥਾ ਨੂੰ ਉਭਾਰਨ ਲਈ ਕਰ ਰਿਹਾ ਹੈ। ਕਾਰਨੀ ਨੇ ਕਿਹਾ ਕਿ ਇਹ ਸੂਚੀ ਵੀਰਵਾਰ ਨੂੰ ਪ੍ਰਿੰਸ ਰੂਪਰਟ, ਬ੍ਰਿਟਿਸ਼ ਕੋਲੰਬੀਆ 'ਚ ਜਾਰੀ ਕੀਤੀ ਜਾਵੇਗੀ। ਉਸ ਸ਼ਹਿਰ ਦੇ ਨੇੜੇ ਸਥਿਤ ਮੂਲ ਨਿਵਾਸੀ ਭਾਈਚਾਰੇ ਵੱਲੋਂ ਪ੍ਰਸਤਾਵਿਤ ਪ੍ਰੋਜੈਕਟ ਨੂੰ ਫੈਡਰਲ ਮਨਜ਼ੂਰੀ ਮਿਲ ਚੁੱਕੀ ਹੈ। ਸਰਕਾਰ ਨੇ ਸਤੰਬਰ 'ਚ ਪੰਜ ਵੱਡੇ ਪ੍ਰੋਜੈਕਟਾਂ ਨੂੰ ਮਨਜ਼ੂਰੀ ਦਿੱਤੀ ਸੀ। ਇਹਨਾਂ ਵਿੱਚ B C 'ਚ ਇੱਕ ਵੱਡਾ ਐਲ ਏ ਜੀ ਵਿਸਥਾਰ ਪ੍ਰੋਜੈਕਟ, ਓਨਟਾਰੀਓ ਦੇ ਕਲੈਰਿੰਗਟਨ 'ਚ ਡਾਰਲਿੰਗਟਨ ਨਿਊ ਨਿਊਕਲੀਅਰ ਪ੍ਰੋਜੈਕਟ, ਜਿੱਥੇ ਛੋਟੇ ਪਰਮਾਣੂ ਰਿਐਕਟਰ ਬਣਾਏ ਜਾਣਗੇ, ਮੌਂਟਰੀਅਲ 'ਚ ਬੰਦਰਗਾਹਾਂ ਦਾ ਵਿਸਥਾਰ ਅਤੇ ਪੱਛਮੀ ਖੇਤਰ 'ਚ ਤਾਂਬੇ ਦੀਆਂ ਨਵੀਆਂ ਖਾਣਾਂ ਸ਼ਾਮਲ ਨੇ। ਕਾਰਨੀ ਨੇ ਕਿਹਾ ਕਿ ਵੀਰਵਾਰ ਨੂੰ ਐਲਾਨ ਹੋਣ ਵਾਲੇ ਪ੍ਰੋਜੈਕਟਾਂ ਦਾ ਇਹ ਆਖਰੀ ਗੇੜ ਨਹੀਂ ਹੋਵੇਗਾ। ਪ੍ਰਧਾਨ ਮੰਤਰੀ mark carney ਨੇ ਕਿਹਾ ਕਿ ਮੇਜਰ ਪ੍ਰੋਜੈਕਟਸ ਆਫਿਸ ਦੀ ਸੂਚੀ ਇੱਕ ਜੀਵੰਤ ਸੂਚੀ ਵਾਂਗ ਹੋਵੇਗੀ, ਯਾਨੀ ਕਿ ਇਹ ਸਿਰਫ ਇੱਕ ਵਾਰੀ ਬਣਾਉਣ ਵਾਲੀ ਸੂਚੀ ਨਹੀਂ ਹੈ। ਨਵੇਂ ਪ੍ਰੋਜੈਕਟ ਸਮੇਂ-ਸਮੇਂ ਤੇ ਜੋੜੇ ਜਾਣਗੇ ਤਾਂ ਜੋ ਫੈਡਰਲ ਸਰਕਾਰ ਦੇਸ਼ ਦੀ ਅਰਥ ਵਿਵਸਥਾ ਨੂੰ ਤੇਜ਼ੀ ਨਾਲ ਵਧਾ ਸਕੇ, ਬੇਕਾਰ ਦੇ ਨਿਯਮਾਂ ਅਤੇ ਰੋਕਾਂ ਨੂੰ ਹਟਾ ਸਕੇ ਅਤੇ ਕੁਝ ਚੁਣੇ ਹੋਏ ਪ੍ਰੋਜੈਕਟਸ ਨੂੰ ਖਾਸ ਨਿਯਮਾਂ ਤੋਂ ਛੋਟ ਦੇ ਸਕੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੁਝ ਸੂਬਿਆਂ ਦੇ ਪ੍ਰੋਜੈਕਟ ਹੁਣ ਤੱਕ ਸੂਚੀ 'ਚ ਕਿਉਂ ਨਹੀਂ ਆਏ, ਤਾਂ ਉਹਨਾਂ ਨੇ ਕਿਹਾ ਕਿ ਇਹ ਇੱਦਾਂ ਨਹੀਂ ਹੈ ਕਿ ਇੱਕ ਵਾਰੀ ਹੋਇਆ ਅਤੇ ਖਤਮ, ਯਾਨੀ ਇਹ ਪ੍ਰਕਿਰਿਆ ਚੱਲਦੀ ਰਹੇਗੀ ਤੇ ਹੋਰ ਸੂਬਿਆਂ ਦੇ ਪ੍ਰੋਜੈਕਟ ਵੀ ਅਗਲੇ ਗੇੜਾਂ 'ਚ ਜੋੜੇ ਜਾਣਗੇ। ਕੈਨੇਡਾ ਪੋਸਟ ਨੇ ਆਪਣੇ ਜੂਝਦੇ ਕਾਰੋਬਾਰੀ ਮਾਡਲ ਨੂੰ ਵਿੱਤੀ ਤੌਰ ਤੇ ਟਿਕਾਊ ਡਾਕ ਸੇਵਾ 'ਚ ਬਦਲਣ ਲਈ ਆਪਣੀ ਯੋਜਨਾ ਫੈਡਰਲ ਸਰਕਾਰ ਨੂੰ ਸੌਂਪ ਦਿੱਤੀ ਹੈ। ਪ੍ਰੋਕਿਉਰਮੈਂਟ ਮੰਤਰੀ ਜੋਏਲ ਲਾਈਟਬਾਉਂਡ ਨੇ ਸਤੰਬਰ ਦੇ ਅਖੀਰ 'ਚ ਡਾਕ ਸੇਵਾ ਦੀਆਂ ਜ਼ਿੰਮੇਵਾਰੀਆਂ 'ਚ ਕਈ ਤਬਦੀਲੀਆਂ ਐਲਾਨੀਆਂ ਸਨ ਤੇ ਕੈਨੇਡਾ ਪੋਸਟ, ਜੋ ਕਿ ਇੱਕ ਕਰਾਊਨ ਕਾਰਪੋਰੇਸ਼ਨ ਹੈ, ਨੂੰ ਕਿਹਾ ਸੀ ਕਿ ਉਹ ਪੰਤਾਲੀ ਦਿਨਾਂ ਦੇ ਅੰਦਰ ਆਪਣੀ ਸੁਧਾਰ ਯੋਜਨਾ ਪੇਸ਼ ਕਰੇ। ਉਹਨਾਂ ਬਦਲਾਵਾਂ 'ਚ ਡਾਕ ਡਿਲੀਵਰੀ ਮਿਆਰਾਂ 'ਚ ਤਬਦੀਲੀਆਂ, ਕਮਿਊਨਿਟੀ ਮੇਲ ਬਾਕਸ ਦਾ ਵਿਸਥਾਰ ਅਤੇ ਪੇਂਡੂ ਇਲਾਕਿਆਂ 'ਚ ਡਾਕ ਘਰ ਬੰਦ ਕਰਨ ਤੇ ਲੱਗੀ ਰੋਕ ਖਤਮ ਕਰਨਾ ਸ਼ਾਮਲ ਸਨ। ਕੈਨੇਡਾ ਪੋਸਟ ਨੇ ਪੁਸ਼ਟੀ ਕੀਤੀ ਕਿ ਉਸ ਨੇ ਆਪਣੇ ਪਲਾਨ ਪਿਛਲੇ ਹਫ਼ਤੇ ਦੇ ਅਖੀਰ 'ਚ ਮੰਤਰੀ ਲਾਈਟਬਾਉਂਡ ਨੂੰ ਸੌਂਪ ਦਿੱਤਾ ਸੀ, ਪਰ ਡਾਕ ਸੇਵਾ ਨੇ ਆਪਣੇ ਬਿਆਨ 'ਚ ਕਿਹਾ ਕਿ ਉਹ ਯੋਜਨਾ ਦੇ ਵੇਰਵੇ ਸਿਰਫ ਫੈਡਰਲ ਸਰਕਾਰ ਵੱਲੋਂ ਮਨਜ਼ੂਰੀ ਮਿਲਣ ਤੋਂ ਬਾਅਦ ਹੀ ਸਾਂਝੇ ਕਰੇਗੀ। ਲਾਈਟਬਾਉਂਡ ਦੇ ਕਮਿਊਨੀਕੇਸ਼ਨ ਡਾਇਰੈਕਟਰ ਲਾਰੈਂਟ ਡੇ ਕੈਸਾਨੋਵ ਨੇ ਇੱਕ ਈਮੇਲ ਰਾਹੀਂ ਪੁਸ਼ਟੀ ਕੀਤੀ ਕਿ ਮੰਤਰੀ ਨੇ ਪਲਾਨ ਪ੍ਰਾਪਤ ਕਰ ਲਿਆ ਹੈ ਤੇ ਉਹ ਇਸ ਦੀ ਗੰਭੀਰਤਾ ਨਾਲ ਸਮੀਖਿਆ ਕਰ ਰਹੇ ਨੇ। ਕੈਨੇਡਾ ਪੋਸਟ ਦੇ ਸੀਈਓ ਡਗ ਐਲਿੰਗਟਨ ਨੇ ਕਿਹਾ ਹੈ ਕਿ ਬਿਆਨ 'ਚ ਉਹ ਕਹਿ ਰਹੇ ਨੇ, ਯੋਜਨਾ ਡਾਕ ਸੇਵਾ ਨੂੰ ਆਧੁਨਿਕ ਬਣਾਉਣ ਦੇ ਨਾਲ-ਨਾਲ ਉਸ ਸੇਵਾ ਦੀ ਰੱਖਿਆ ਵੀ ਕਰੇਗੀ ਜਿਸ ਤੇ ਕੈਨੇਡੀਅਨ ਭਰੋਸਾ ਕਰਦੇ ਨੇ। ਉਹਨਾਂ ਇਹ ਵੀ ਕਿਹਾ ਕਿ ਕੈਨੇਡੀਅਨਜ਼ ਨੂੰ ਇੱਕ ਅਜਿਹੀ ਡਾਕ ਸੇਵਾ ਮਿਲਣੀ ਚਾਹੀਦੀ ਹੈ ਜੋ ਮਜ਼ਬੂਤ, ਸਥਿਰ ਅਤੇ ਉਹਨਾਂ ਦੀਆਂ ਬਦਲਦੀਆਂ ਲੋੜਾਂ ਨੂੰ ਪੂਰਾ ਕਰਨ ਤੇ ਕੇਂਦਰਿਤ ਹੋਵੇ। ਅਸੀਂ ਇਸੇ ਉਦੇਸ਼ ਨਾਲ ਕੰਮ ਕਰ ਰਹੇ ਹਾਂ। ਕੈਨੇਡਾ ਪੋਸਟ ਆਪਣੀ ਵਿੱਤੀ ਹਾਲਤ ਠੀਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਇਸੇ ਸਮੇਂ ਇਸ ਅਦਾਰੇ ਦੀ ਆਪਣੇ ਮੁਲਾਜ਼ਮਾਂ ਦੀ ਯੂਨੀਅਨ ਨਾਲ ਤਕਰਾਰ ਚੱਲ ਰਹੀ ਹੈ ਤੇ ਯੂਨੀਅਨ ਵੱਲੋਂ ਰੁਕ-ਰੁਕ ਕੇ ਹੜਤਾਲਾਂ ਕਰਨ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਜਿਸ ਨਾਲ ਸਥਿਤੀ ਹੋਰ ਮੁਸ਼ਕਲ ਹੋ ਰਹੀ ਹੈ।
ਹੈਲਥ ਕੈਨੇਡਾ ਨੇ ਇੱਕ ਬਿਆਨ ਜਾਰੀ ਕਰਦਿਆਂ ਦੱਸਿਆ ਕਿ ਪੈਨ ਅਮਰੀਕਨ ਹੈਲਥ ਆਰਗੇਨਾਈਜੇਸ਼ਨ ਨੇ ਕੈਨੇਡਾ ਦੀ ਪਬਲਿਕ ਹੈਲਥ ਏਜੰਸੀ ਨੂੰ ਸੂਚਿਤ ਕੀਤਾ ਹੈ ਕਿ ਹੁਣ ਕੈਨੇਡਾ ਕੋਲ ਖਸਰਾ ਮੁਕਤ ਹੋਣ ਦਾ ਦਰਜਾ ਨਹੀਂ ਰਿਹਾ। ਏਜੰਸੀ ਨੇ ਕਿਹਾ ਹੈ ਕਿ ਪੈਨ ਅਮਰੀਕਨ ਹੈਲਥ ਆਰਗੇਨਾਈਜੇਸ਼ਨ ਨੇ ਤਾਜ਼ਾ ਮਹਾਮਾਰੀ ਅਤੇ ਲੈਬੋਰੇਟਰੀ ਡਾਟਾ ਦੀ ਸਮੀਖਿਆ ਕੀਤੀ ਅਤੇ ਇਹ ਪੁਸ਼ਟੀ ਕੀਤੀ ਹੈ ਕਿ ਕੈਨੇਡਾ 'ਚ ਖਸਰਾ ਦੇ ਵਾਇਰਸ ਦਾ ਇੱਕੋ ਸਟ੍ਰੇਨ ਲਗਾਤਾਰ ਇੱਕ ਸਾਲ ਤੋਂ ਵੱਧ ਸਮੇਂ ਤੋਂ ਫੈਲ ਰਿਹਾ ਹੈ। ਕੁਝ ਸਮੇਂ ਤੋਂ ਸਿਹਤ ਖੇਤਰ 'ਚ ਇਹ ਗੱਲ ਚੱਲ ਰਹੀ ਸੀ ਕਿ ਕੈਨੇਡਾ ਆਪਣਾ ਖਸਰਾ ਮੁਕਤ ਹੋਣ ਦਾ ਦਰਜਾ ਗੁਆ ਸਕਦਾ ਹੈ। ਪਿਛਲੇ ਸਾਲ ਦੇ ਫਾਲ ਤੋਂ ਕੈਨੇਡਾ 'ਚ ਖਸਰਾ ਦਾ ਵੱਡਾ ਪ੍ਰਕੋਪ ਹੈ। Alberta, British Columbia, Manitoba, New Brunswick, Nova Scotia, Ontario, Prince Edward Island, Quebec, Saskatchewan ਅਤੇ ਨਾਰਥ ਵੈਸਟ ਟੈਰੀਟਰੀਜ਼ 'ਚ ਖਤਰੇ ਦੇ ਮਾਮਲੇ ਦਰਜ ਕੀਤੇ ਗਏ ਨੇ। ਆਪਣੇ ਬਿਆਨ 'ਚ ਹੈਲਥ ਕੈਨੇਡਾ ਨੇ ਕਿਹਾ ਕਿ ਕਿਉਂਕਿ ਹੁਣ ਫੈਲਣ ਦੀ ਗਤੀ ਹੌਲੀ ਹੋ ਗਈ ਹੈ, ਪਰ ਪ੍ਰਕੋਪ ਬਾਰਾਂ ਮਹੀਨਿਆਂ ਤੋਂ ਵੱਧ ਸਮੇਂ ਤੱਕ ਜਾਰੀ ਰਿਹਾ ਹੈ, ਖਾਸ ਕਰਕੇ ਉਹਨਾਂ ਭਾਈਚਾਰਿਆਂ 'ਚ ਜਿੱਥੇ ਟੀਕਾਕਰਨ ਦੀ ਦਰ ਘੱਟ ਹੈ। ਜੇ ਕੈਨੇਡਾ ਖਸਰਾ ਦੇ ਪ੍ਰਕੋਪ ਨੂੰ ਪੂਰੀ ਤਰ੍ਹਾਂ ਰੋਕ ਲੈਂਦਾ ਹੈ ਤਾਂ ਘੱਟੋ-ਘੱਟ ਬਾਰਾਂ ਮਹੀਨੇ ਤੱਕ ਕੋਈ ਨਵਾਂ ਮਾਮਲਾ ਨਹੀਂ ਆਉਂਦਾ, ਤਾਂ ਉਹ ਦੁਬਾਰਾ ਖਸਰਾ ਮੁਕਤ ਦੇਸ਼ ਦਾ ਦਰਜਾ ਹਾਸਲ ਕਰ ਸਕਦਾ ਹੈ। ਦੋ ਹਜ਼ਾਰ ਚੌਵੀ ਦੀ ਸ਼ੁਰੂਆਤ 'ਚ ਜਦੋਂ ਖਸਰੇ ਦੇ ਮਾਮਲੇ ਵਧ ਰਹੇ ਸਨ, ਕੈਨੇਡਾ 'ਚ ਕਈ ਦਹਾਕਿਆਂ 'ਚ ਪਹਿਲੀ ਵਾਰ ਖਸਰੇ ਨਾਲ ਕੋਈ ਮੌਤ ਹੋਈ। ਉਸੇ ਸਮੇਂ ਬ੍ਰਿਟਿਸ਼ ਕੋਲੰਬੀਆ ਦੇ ਰਿਸਰਚਰਾਂ ਨੇ ਮਾਡਲਾਂ ਨੂੰ ਦਰਸਾਇਆ ਸੀ ਕਿ ਦੇਸ਼ ਖਸਰੇ ਦੇ ਇੱਕ ਵੱਡੇ ਪ੍ਰਕੋਪ ਵੱਲ ਵਧ ਰਿਹਾ ਹੈ। ਪਿਛਲੇ ਸਾਲ ਦੌਰਾਨ ਕਈ ਮਾਹਿਰਾਂ ਨੇ ਚੇਤਾਵਨੀ ਦਿੱਤੀ ਸੀ ਕਿ ਜੇਕਰ ਟੀਕਾਕਰਨ ਦੀ ਦਰ ਨਹੀਂ ਵਧਾਈ ਗਈ ਤੇ ਖਸਰੇ ਦੇ ਮਾਮਲਿਆਂ ਤੇ ਗਲਤ ਜਾਣਕਾਰੀ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਨਹੀਂ ਕੀਤੀਆਂ ਗਈਆਂ, ਤਾਂ ਕੈਨੇਡਾ ਆਪਣਾ ਖਸਰਾ ਮੁਕਤ ਦਰਜਾ, ਜੋ ਉਸਨੇ ਪਹਿਲਾਂ ਉੱਨੀ ਸੌ ਅਠਾਨਵੇਂ 'ਚ ਹਾਸਲ ਕੀਤਾ ਸੀ, ਗੁਆ ਸਕਦਾ ਹੈ। ਕੈਨੇਡਾ 'ਚ ਭਾਰਤੀ ਕਾਰੋਬਾਰੀਆਂ ਦੇ ਘਰਾਂ ਉੱਤੇ ਗੋਲੀਆਂ ਚਲਾਉਣ ਵਾਲੇ ਲਗਾਤਾਰ ਸਰਗਰਮ ਨੇ ਤੇ ਸਰੀ ਵਿਖੇ ਦਿਨ ਦਿਹਾੜੇ ਹੋਈ ਗੋਲੀਬਾਰੀ ਨੂੰ ਐਕਸਟੋਰਸ਼ਨ ਨਾਲ ਸੰਬੰਧਿਤ ਦੱਸਿਆ ਗਿਆ ਹੈ। ਪੁਲਿਸ ਨੇ ਦੱਸਿਆ ਕਿ ਸ਼ਹਿਰ ਦੇ ਬੱਤੀ ਐਵਨਿਊ ਦੇ ਇੱਕ ਸੱਤ ਜ਼ੀਰੋ ਜ਼ੀਰੋ ਬਲਾਕ 'ਚ ਸ਼ਨੀਚਰਵਾਰ ਸਵੇਰੇ ਤਕਰੀਬਨ ਅੱਠ ਵੱਜ ਕੇ ਚਾਲੀ ਮਿੰਟ ਤੇ ਗੋਲੀਆਂ ਚੱਲਣ ਦੀ ਇਤਲਾਹ ਮਿਲੀ ਅਤੇ ਹਮਲਾਵਰ ਨੇ ਬਾਰਾਂ ਤੋਂ ਵੱਧ ਫਾਇਰ ਕੀਤੇ। ਗੋਲੀਬਾਰੀ ਦੌਰਾਨ ਘਰ 'ਚ ਕੰਮ ਕਰ ਰਿਹਾ ਮਾਲੀ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਮਾਮਲੇ ਦੀ ਪੜਤਾਲ B C extortion task force ਨੂੰ ਸੌਂਪ ਦਿੱਤੀ ਗਈ ਹੈ। ਉਧਰ ਦਰਸ਼ਨ ਸਾਹਨੀ ਨਿਮਿਤ ਸ਼ਰਧਾਂਜਲੀ ਸਮਾਗਮ ਦੌਰਾਨ B C ਦੀ ਨਿਆਂ ਮੰਤਰੀ ਨੀਨਾ ਕ੍ਰੀਗਰ ਨੇ ਕਿਹਾ ਕਿ ਜਬਰੀ ਵਸੂਲੀ ਦੇ ਮਾਮਲਿਆਂ 'ਚ ਸਖਤੀ ਨਾਲ ਨਜਿੱਠਿਆ ਜਾ ਰਿਹਾ ਹੈ ਤੇ ਪਿਛਲੇ ਦਿਨੀ ਜਿੱਥੇ ਤਿੰਨ ਜਣੇ ਡਿਪੋਰਟ ਕਰ ਦਿੱਤੇ ਗਏ, ਉੱਥੇ ਸੱਤ ਜਣਿਆਂ ਨੂੰ ਹਿਰਾਸਤ 'ਚ ਲਿਆ ਗਿਆ ਹੈ। ਸ਼ਰਧਾਂਜਲੀ ਸਮਾਗਮ ਦੌਰਾਨ ਦਰਸ਼ਨ ਸਾਹਨੀ ਦੇ ਪੁੱਤਰਾਂ ਨੇ ਕਿਹਾ ਕਿ ਗੋਲੀਬਾਰੀ ਵਾਲੇ ਦਿਨ ਤੋਂ ਪਹਿਲਾਂ ਕਦੇ ਵੀ ਉਹਨਾਂ ਦੇ ਪਿਤਾ ਨੂੰ ਐਕਸਟੋਰਸ਼ਨ ਧਮਕੀਆਂ ਨਹੀਂ ਸਨ ਆਈਆਂ। ਜਾਂਚਕਰਤਾਵਾਂ ਵੱਲੋਂ ਦਰਸ਼ਨ ਸਾਹਨੀ ਦੇ ਕਤਲ ਨੂੰ ਟਾਰਗੇਟਡ ਦੱਸਿਆ ਜਾ ਰਿਹਾ ਹੈ, ਪਰ ਅਸਲ ਮਕਸਦ ਹੁਣ ਤੱਕ ਉੱਭਰ ਕੇ ਸਾਹਮਣੇ ਨਹੀਂ ਆ ਸਕਿਆ। ਦੱਸ ਦਈਏ ਕਿ ਅੰਟਾਰੀਓ 'ਚ ਪੀਲ ਰੀਜਨਲ ਪੁਲਿਸ ਵੱਲੋਂ ਜ਼ਬਰੀ ਵਸੂਲੀ ਦੇ ਮਾਮਲੇ 'ਚ ਇਕਬਾਲ ਭਾਗੜੀਆ ਨੂੰ ਗ੍ਰਿਫਤਾਰ ਕੀਤਾ ਗਿਆ, ਜਦਕਿ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵੱਲੋਂ ਅਠੱਤਰ ਸ਼ੱਕੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਸਰੀ ਵਿਖੇ ਵਾਪਰੀ ਤਾਜ਼ਾ ਵਾਰਦਾਤ ਨਾਲ ਸੰਬੰਧਿਤ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਹਮਲਾਵਰ ਲਗਾਤਾਰ ਗੋਲੀਆਂ ਚਲਾਉਂਦਾ ਦੇਖਿਆ ਜਾ ਸਕਦਾ ਹੈ।
B C 'ਚ ਫਿਰੌਤੀ ਮੰਗਣ ਦੀਆਂ ਘਟਨਾਵਾਂ 'ਚ ਲਗਾਤਾਰ ਵਾਧਾ ਹੋ ਰਿਹਾ ਹੈ। ਫੈਡਰਲ ਅਤੇ ਮਿਊਨਿਸਪਲ ਪੁਲਿਸ ਦਾ ਮੰਨਣਾ ਹੈ ਕਿ ਅਪਰਾਧ ਲਹਿਰ ਦੇ ਭਾਰਤੀ ਏਜੰਟ ਨਾਲ ਸੰਬੰਧਿਤ ਨੇ। ਲਗਭਗ ਦੋ ਸਾਲ ਪਹਿਲਾਂ ਅਕਤੂਬਰ ਦੋ ਹਜ਼ਾਰ ਤੇਈ 'ਚ ਐਡਮਿੰਟਨ ਪੁਲਿਸ ਨੇ ਅਗਜ਼ਨੀ ਤੇ ਗੋਲੀਬਾਰੀ ਦੀ ਇੱਕ ਲੜੀ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਕਈ ਡਿਵੈਲਪਰਸ ਨੇ ਲੱਖਾਂ ਡਾਲਰ ਦਾ ਭੁਗਤਾਨ ਕਰਨ ਲਈ ਕਹਿਣ ਵਾਲੇ ਸੁਨੇਹਿਆਂ ਦੇ ਮੱਦੇਨਜ਼ਰ ਆਪਣੀਆਂ ਜਾਇਦਾਦਾਂ ਨੂੰ ਸੜਦੇ ਹੋਏ ਦੇਖਿਆ। ਚਾਰ ਨਵੰਬਰ ਨੂੰ ਐਡਮਿੰਟਨ 'ਚ ਇੱਕ ਆਦਮੀ ਅਤੇ ਉਸ ਦੇ ਗਿਆਰਾਂ ਸਾਲ ਦੇ ਪੁੱਤਰ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਬਾਅਦ ਦੀਆਂ ਜਾਂਚਾਂ ਅਤੇ ਅਦਾਲਤੀ ਦਸਤਾਵੇਜ਼ਾਂ ਤੋਂ ਪਤਾ ਚੱਲਦਾ ਏ ਕਿ ਪੀੜਤ ਹੈਰੀ ਉੱਪਲ ਜ਼ਬਰੀ ਵਸੂਲੀ ਦੀ ਸਾਜ਼ਿਸ਼ ਦਾ ਹਿੱਸਾ ਸੀ ਤੇ ਬ੍ਰਦਰਜ਼ ਕੀਪਰਜ਼ ਗਿਰੋਹ ਦਾ ਮੈਂਬਰ ਸੀ। B C 'ਚ ਤੇਈ ਨਵੰਬਰ ਦੋ ਹਜ਼ਾਰ ਤੇਈ ਨੂੰ ਸਰੀ R C M P ਨੇ ਰਿਪੋਰਟ ਦਿੱਤੀ ਕਿ ਸਰੀ ਦੇ ਪਾਇਲ ਬਿਜ਼ਨਸ ਸੈਂਟਰ ਦੀ ਇੱਕ ਦੁਕਾਨ ਤੇ ਗੋਲੀਆਂ ਚਲਾਈਆਂ ਗਈਆਂ, ਕੋਈ ਵੀ ਅੰਦਰ ਨਹੀਂ ਸੀ ਤੇ ਕੋਈ ਜ਼ਖਮੀ ਨਹੀਂ ਹੋਇਆ। ਉਸ ਦਿਨ ਬਾਅਦ 'ਚ ਪੁਲਿਸ ਨੇ ਜ਼ਬਰੀ ਵਸੂਲੀ ਦੀਆਂ ਕੋਸ਼ਿਸ਼ਾਂ ਬਾਰੇ ਇੱਕ ਜਨਤਕ ਚੇਤਾਵਨੀ ਜਾਰੀ ਕੀਤੀ, ਇਹ ਕਹਿੰਦੇ ਹੋਏ ਕਿ ਉਸ ਨੂੰ ਪਤਾ ਲੱਗਾ ਹੈ ਕਿ ਕਈ ਕਾਰੋਬਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਪਰ ਮਾਲਕ ਅੱਗੇ ਆਉਣ ਤੋਂ ਝਿਜਕ ਰਹੇ ਸਨ। ਚਾਰ ਦਸੰਬਰ ਦੋ ਹਜ਼ਾਰ ਤੇਈ ਨੂੰ ਵਾਈਟ ਰੌਕ B C ਦੇ ਇੱਕ ਘਰ ਤੇ ਗੋਲੀਆਂ ਚਲਾਈਆਂ ਗਈਆਂ। ਤਿੰਨ ਹਫ਼ਤੇ ਬਾਅਦ ਸਰੀ R C M P ਨੇ ਗੋਲੀਬਾਰੀ ਦੇ ਸਬੰਧ 'ਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਕਿਹਾ ਕਿ ਇਹ ਚੱਲ ਰਹੀ ਜ਼ਬਰਨ ਵਸੂਲੀ ਬਾਬਤ ਜਾਂਚ ਦਾ ਹਿੱਸਾ ਹੈ। ਉਨੱਤੀ ਦਸੰਬਰ ਦੋ ਹਜ਼ਾਰ ਤੇਈ ਨੂੰ ਸਰੀ ਦੇ ਲక్ష్ਮੀ ਨਾਰਾਇਣ ਮੰਦਰ ਦੇ ਪ੍ਰਧਾਨ ਸਤੀਸ਼ ਕੁਮਾਰ ਨੇ ਖੁਲਾਸਾ ਕੀਤਾ ਕਿ ਉਹਨਾਂ ਦੇ ਪੁੱਤਰ ਦੇ ਘਰ ਨੂੰ ਗੋਲੀਬਾਰੀ 'ਚ ਨਿਸ਼ਾਨਾ ਬਣਾਇਆ ਗਿਆ ਸੀ। ਇਸ ਘਟਨਾ 'ਚ ਕੋਈ ਵੀ ਜ਼ਖਮੀ ਨਹੀਂ ਹੋਇਆ। ਇਸ ਦੌਰਾਨ ਗ੍ਰੇਟਰ ਟੋਰਾਂਟੋ ਏਰੀਆ 'ਚ ਪੁਲਿਸ ਨੇ ਅਜਿਹੀਆਂ ਸੰਬੰਧਿਤ ਘਟਨਾਵਾਂ ਨੂੰ ਜ਼ੋਰ ਫੜਦੇ ਦੇਖਿਆ, ਜਿਸ ਵਿੱਚ ਸਾਊਥ ਏਸ਼ੀਅਨ ਕਾਰੋਬਾਰਾਂ ਨੂੰ ਨਿਸ਼ਾਨਾ ਬਣਾਉਣਾ, ਧਮਕੀਆਂ ਦੇਣਾ ਅਤੇ ਹਥਿਆਰਾਂ ਨਾਲ ਸੰਬੰਧਿਤ ਅਪਰਾਧ ਸ਼ਾਮਲ ਨੇ। ਅੰਟਾਰੀਓ 'ਚ ਪੁਲਿਸ ਨੇ ਐਬਸਫੋਰਡ B C ਦੇ ਇੱਕ ਵਿਅਕਤੀ ਤਨਮਨਜੋਤ ਗਿੱਲ ਨੂੰ ਇੱਕ ਕਾਰੋਬਾਰ ਤੇ ਗੋਲੀਆਂ ਚਲਾਉਣ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਸੀ। ਫਿਰ ਪੀਲ ਰੀਜਨਲ ਪੁਲਿਸ ਨੇ ਆਪਣੀ ਜਾਂਚ ਟਾਸਕ ਫੋਰਸ ਸ਼ੁਰੂ ਕੀਤੀ। ਚਾਰ ਜਨਵਰੀ ਦੋ ਹਜ਼ਾਰ ਚੌਵੀ ਨੂੰ ਸਤੀਸ਼ ਕੁਮਾਰ ਅਜਿਹੇ ਮਾਮਲਿਆਂ 'ਚ ਧਿਆਨ ਖਿੱਚਣ ਲਈ ਮੰਦਰ 'ਚ ਇੱਕ ਭਾਈਚਾਰਕ ਸਮਾਗਮ ਉਲੀਕਦੇ ਨੇ। ਪ੍ਰਬੰਧਕਾਂ ਦਾ ਕਹਿਣਾ ਹੈ ਕਿ ਸਾਊਥ ਏਸ਼ੀਅਨ ਕਾਰੋਬਾਰਾਂ ਨੂੰ ਵੱਧ ਤੋਂ ਵੱਧ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਸ ਸਮਾਗਮ 'ਚ ਸੈਂਕੜੇ ਲੋਕ ਸ਼ਾਮਲ ਹੁੰਦੇ ਨੇ, ਜਿਨ੍ਹਾਂ ਵਿੱਚ ਸਿਆਸਤਦਾਨ, ਪੁਲਿਸ ਅਧਿਕਾਰੀ, ਨਿਵਾਸੀ ਅਤੇ ਕਾਰੋਬਾਰੀ ਮਾਲਕ ਸ਼ਾਮਲ ਸਨ। B C attorney general Niki Sharma ਪੀੜਤਾਂ ਨੂੰ ਜ਼ਬਰਦਸਤੀ ਪੈਸੇ ਨਾ ਦੇਣ ਅਤੇ ਸਥਾਨਕ ਕਾਨੂੰਨ ਲਾਗੂ ਕਰਨ ਵਾਲਿਆਂ ਨਾਲ ਕੰਮ ਕਰਨ ਦੀ ਅਪੀਲ ਕਰਦੇ ਨੇ। ਪ੍ਰਬੰਧਕਾਂ ਨੇ ਗਸ਼ਤ ਵਧਾਉਣ ਦੀ ਮੰਗ ਕੀਤੀ ਸੀ। ਬਾਈ ਜੁਲਾਈ ਦੋ ਹਜ਼ਾਰ ਚੌਵੀ ਨੂੰ Canadian Trucking Association of B C 'ਚ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕਰਦੀ ਹੈ, ਜਿਸ ਵਿੱਚ ਉਹ ਕਹਿੰਦੇ ਨੇ ਕਿ ਇੰਡਸਟਰੀ ਸਰੀ 'ਚ ਜ਼ਬਰਨ ਵਸੂਲੀ ਦੇ ਖਤਰਿਆਂ ਦਾ ਸਾਹਮਣਾ ਕਰ ਰਹੀ ਹੈ। ਮੀਟਿੰਗ 'ਚ ਸਰੀ ਦੇ ਇੱਕ ਟਰੱਕ ਕੰਪਨੀ ਦੇ ਮਾਲਕ ਧਰਮਿੰਦਰ ਸੰਘੇੜਾ ਸ਼ਾਮਲ ਹੋਏ, ਜੋ ਦੱਸਦੇ ਨੇ ਕਿ ਕੁਝ ਹਫ਼ਤੇ ਪਹਿਲਾਂ ਅੱਠ ਜੁਲਾਈ ਨੂੰ ਉਹਨਾਂ ਨੂੰ ਇੱਕ ਫੋਨ ਆਇਆ ਸੀ, ਜਿਸ ਨੇ ਧਮਕੀ ਦਿੱਤੀ ਸੀ ਕਿ ਜੇਕਰ ਉਹਨਾਂ ਨੂੰ ਲੱਖਾਂ ਡਾਲਰ ਨਹੀਂ ਦਿੰਦੇ ਤਾਂ ਉਹ ਉਹਨਾਂ ਦੀ ਰੇਂਜ ਰੋਵਰ ਨੂੰ ਅੱਗ ਲਗਾ ਦੇਣਗੇ।
ਐਬਸਫੋਰਡ ਦੇ ਇੱਕ ਟਰੱਕ ਕੰਪਨੀ ਦੇ ਮਾਲਕ ਜਸ ਅਰੋੜਾ ਦੱਸਦੇ ਨੇ ਕਿ ਉਹਨਾਂ ਨੂੰ ਇੱਕ ਸਾਲ ਤੋਂ ਵੱਧ ਸਮੇਂ ਤੋਂ ਧਮਕੀਆਂ ਮਿਲ ਰਹੀਆਂ ਨੇ। ਦੋ ਸਤੰਬਰ ਦੋ ਹਜ਼ਾਰ ਚੌਵੀ ਨੂੰ ਵਿਕਟੋਰੀਆ 'ਚ ਪੁਲਿਸ ਨੂੰ ਪੰਜਾਬੀ ਗਾਇਕ ਏਪੀ ਢਿੱਲੋਂ ਦੇ ਘਰ ਬੁਲਾਇਆ ਗਿਆ। ਜਦੋਂ ਉਹ ਪਹੁੰਚੇ ਤਾਂ ਉਹਨਾਂ ਨੂੰ ਦੋ ਵਾਹਨ ਅੱਗ 'ਚ ਘਿਰੇ ਹੋਏ ਮਿਲੇ ਤੇ ਕਈ ਗੋਲੀਆਂ ਚੱਲਣ ਦੇ ਸਬੂਤ ਮਿਲੇ। ਰਿਪੋਰਟ 'ਚ ਕਿਹਾ ਗਿਆ ਕਿ ਭਾਰਤੀ ਆਧਾਰਿਤ ਲਾਰੈਂਸ ਬਿਸ਼ਨੋਈ ਗੈਂਗ ਦੇ ਮੈਂਬਰ ਰੋਹਿਤ ਗੋਦਾਰਾ ਨੇ ਸੋਸ਼ਲ ਮੀਡੀਆ ਤੇ ਗੋਲੀਬਾਰੀ ਦੀ ਜ਼ਿੰਮੇਵਾਰੀ ਲਈ ਹੈ। ਇੱਕੀ ਅਕਤੂਬਰ ਨੂੰ ਆਰਸੀਐਮਪੀ ਕਮਿਸ਼ਨਰ ਮਾਈਕਲ ਡੋਹੇਮ ਨੇ ਕਿਹਾ ਕਿ ਮਾਊਂਟੀਜ਼ ਕੋਲ ਪੁਖਤਾ ਸਬੂਤ ਨੇ ਜੋ ਦਿਖਾਉਂਦੇ ਨੇ ਕਿ ਭਾਰਤ ਸਰਕਾਰ ਦੇ ਉੱਚ ਪੱਧਰੀ ਏਜੰਟ ਕੈਨੇਡੀਅਨ ਧਰਤੀ ਤੇ ਹਿੰਸਾ ਦੀ ਮੁਹਿੰਮ ਨੂੰ ਅੰਜਾਮ ਦੇਣ 'ਚ ਸ਼ਾਮਲ ਨੇ, ਜਿਸ 'ਚ ਕਤਲ, ਜ਼ਬਰੀ ਵਸੂਲੀ ਤੇ ਡਰਾਉਣਾ ਸ਼ਾਮਲ ਹੈ। ਪੁਲਿਸ ਇਹ ਵੀ ਦਾਅਵਾ ਕਰਦੀ ਹੈ ਕਿ ਉਹਨਾਂ ਕੋਲ ਬਿਸ਼ਨੋਈ ਗੈਂਗ ਨੂੰ ਭਾਰਤੀ ਸਰਕਾਰੀ ਏਜੰਟ ਨਾਲ ਜੋੜਨ ਦੇ ਸਬੂਤ ਨੇ। ਤੀਹ ਅਕਤੂਬਰ ਨੂੰ ਵਿਨੀਪੈਗ ਦੇ ਪੱਚੀ ਸਾਲਾ ਅਭਜੀਤ ਕਿੰਗਰਾ ਨੂੰ ਏਪੀ ਢਿੱਲੋਂ ਦੇ ਘਰ ਤੇ ਗੋਲੀਬਾਰੀ ਦੇ ਸਬੰਧ 'ਚ ਅੰਟਾਰੀਓ 'ਚ ਗ੍ਰਿਫਤਾਰ ਕੀਤਾ ਗਿਆ। ਸਤੀਸ਼ ਕੁਮਾਰ ਦੇ ਘਰ ਤੇ ਸੱਤ ਜੂਨ ਦੋ ਹਜ਼ਾਰ ਪੱਚੀ ਨੂੰ ਫਿਰ ਗੋਲੀਬਾਰੀ ਹੋ ਗਈ। ਅੱਠ ਜੂਨ ਨੂੰ ਸਰੀ 'ਚ ਨਿੱਜਰ ਟਰੱਕਿੰਗ ਲਿਮਟਿਡ ਦੇ ਮਾਲਕ ਨੇ ਰਿਪੋਰਟ ਕੀਤੀ ਕਿ ਉਹਨਾਂ ਦੇ ਕਾਰੋਬਾਰ ਤੇ ਗੋਲੀਬਾਰੀ ਕੀਤੀ ਗਈ ਸੀ। ਫਿਰ ਦਸ ਜੁਲਾਈ ਨੂੰ ਸਰੀ ਦੇ ਕੈਪਸ ਕੈਫੇ, ਜੋ ਕਿ ਬਾਲੀਵੁੱਡ ਅਦਾਕਾਰ ਤੇ ਕਮੇਡੀਅਨ ਕਪਿਲ ਸ਼ਰਮਾ ਦੀ ਮਲਕੀਅਤ ਹੈ, ਤੇ ਇਸ ਦੇ ਖੁੱਲ੍ਹਣ ਤੋਂ ਇੱਕ ਹਫ਼ਤੇ ਬਾਅਦ ਗੋਲੀ ਚਲਾ ਦਿੱਤੀ ਗਈ। ਸੱਤ ਅਗਸਤ ਨੂੰ ਇਸ ਤੇ ਇੱਕ ਵਾਰ ਫਿਰ ਗੋਲੀ ਚਲਾਈ ਗਈ। ਪੰਦਰਾਂ ਸਤੰਬਰ ਨੂੰ ਸਰੀ ਸ਼ਹਿਰ ਨੇ ਜ਼ਬਰੀ ਵਸੂਲੀ ਦੇ ਦੋਸ਼ਾਂ ਵੱਲ ਲੈ ਕੇ ਜਾਣ ਵਾਲੀ ਜਾਣਕਾਰੀ ਲਈ ਢਾਈ ਲੱਖ ਡਾਲਰ ਇਨਾਮ ਦੇਣ ਦਾ ਐਲਾਨ ਕਰ ਦਿੱਤਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ ਵੀਜ਼ਾ ਲਈ ਭਾਰਤੀਆਂ ਨੂੰ ਸਭ ਤੋਂ ਲੰਬਾ ਇੰਤਜ਼ਾਰ, ਵਿਜ਼ਟਰ ਲਈ ਨੜਿੰਨਵੇਂ, ਸੁਪਰ ਵੀਜ਼ਾ ਮਨਜ਼ੂਰੀ ਲਈ ਇੱਕ ਸੌ ਉਣੱਤਰ ਦਿਨ। ਦਿੱਲੀ ਬਲਾਸਟ ਤੇ ਕੈਨੇਡਾ ਹਾਈ ਕਮਿਸ਼ਨ ਨੇ ਜਤਾਇਆ ਦੁੱਖ, ਕੈਨੇਡੀਅਨ ਨਾਗਰਿਕਾਂ ਲਈ ਜਾਰੀ ਕੀਤੇ ਨਵੇਂ ਦਿਸ਼ਾ ਨਿਰਦੇਸ਼। ਕੈਨੇਡਾ ਦਾ ਦੌਰਾ ਕਰ ਰਹੇ ਭਾਰਤੀ ਵਿਦੇਸ਼ ਮੰਤਰੀ ਐਸ ਜੈਸ਼ੰਕਰ, ਵਪਾਰ ਸਮਝੌਤੇ ਦੇ ਨਾਲ ਕਈ ਖੇਤਰਾਂ 'ਚ ਸਹਿਯੋਗ ਦੀ ਉਮੀਦ। ਵੱਡੇ ਪ੍ਰੋਜੈਕਟਾਂ ਦੇ ਅਗਲੇ ਗੇੜ ਦਾ ਐਲਾਨ ਕਰਨਗੇ ਕਾਰਨੀ, ਸਤੰਬਰ 'ਚ ਪੰਜ ਰਾਸ਼ਟਰ ਨਿਰਮਾਣ ਪ੍ਰੋਜੈਕਟ ਐਲਾਨੇ ਗਏ ਸਨ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.